ਸ੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ।
ਹੋ ਦੁਖੀ ਕਸ਼ਮੀਰੀ ਪੰਡਤਾ ਅਰਜ਼ ਗੁਜ਼ਾਰੀ ਐ, ਹੋ ਦੁਖੀ ਕਸ਼ਮੀਰੀ ਪੰਡਤਾ ਅਰਜ਼ ਗੁਜ਼ਾਰੀ ਹੈ, ਕਰਨੇ ਲਈ ਕੁਰਬਾਨੀ ਗੁਰ ਨੇ ਕਰ ਲਈ ਤਿਆਰੀ ਹੈ, ਕਰਨੇ ਲਈ ਕੁਰਬਾਨੀ ਗੁਰ ਨੇ ਕਰ ਲਈ ਤਿਆਰੀ ਹੈ।
ਓ ਸਿੱਖਾਂ ਦੇ ਗੁਰ ਦਸਵੇਂ ਕਲਗੀਧਰ ਨੂੰ ਗਣਗੇ ਜੀ। ਸ੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ hind the Chadar ਬਣ ਗਏ ਜੀ।